ਬਿਕਰਮ ਸਿੰਘ ਮਜੀਠੀਆ ਦੇ ਘਰ ਮੁੜ ਤੋਂ ਰੇਡ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਦੇ ਉੱਤੇ ਇੱਕ ਵਾਰ ਫੇਰ ਵਿਜੀਲੈਂਸ ਵਿਭਾਗ ਦੇ ਵੱਲੋਂ ਰੇਡ ਕੀਤੀ ਗਈ ਹੈ। ਇਹ ਕਾਰਵਾਈ ਅਚਾਨਕ ਹੋਈ ਅਤੇ ਇਸ ਦੌਰਾਨ ਪੂਰੀ ਤਰ੍ਹਾਂ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ। ਵਿਜੀਲੈਂਸ ਦੀ ਟੀਮ ਭਾਰੀ ਪੁਲਿਸ ਫੋਰਸ ਦੇ ਨਾਲ ਮਜੀਠੀਆ ਦੀ ਕੋਠੀ ਤੇ ਪਹੁੰਚੀ ਹੈ, ਜਿੱਥੇ ਘੇਰਾਬੰਦੀ ਕਰਦਿਆਂ ਰਿਹਾਇਸ਼ ਦੇ ਉੱਤੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਜਵਾਨ ਤਾਇਨਾਤ ਕੀਤੇ ਗਏ ਨੇ ਅਤੇ ਆਵਾਜਾਈ ਰੋਕਣ ਦੇ ਲਈ ਵੀ ਇਲਾਕੇ ਦੇ ਰਸਤਿਆਂ ਤੇ ਬੈਰੀਕੇਡ ਲਗਾ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਵੀ ਬਿਕਰਮ ਮਜੀਠੀਆ ਵਿਰੁੱਧ ਵੱਖ-ਵੱਖ ਮਾਮਲਿਆਂ ਦੇ ਵਿੱਚ ਜਾਂਚ ਚੱਲ ਰਹੀਆਂ ਨੇ। ਹੁਣ ਤੱਕ ਇਸ ਨਵੀਂ ਛਾਪੇਮਾਰੀ ਬਾਰੇ ਕੋਈ ਬਿਆਨ ਨਾ ਤਾਂ ਮਜੀਠੀਆ ਪੱਖੋਂ ਆਇਆ ਹੈ ਤੇ ਨਾ ਹੀ ਵਿਜੀਲੈਂਸ ਵੱਲੋਂ ਕੋਈ ਸਪਸ਼ਟੀਕਰਨ ਜਾਰੀ ਕੀਤਾ ਗਿਆ ਹੈ। ਦੱਸਣਯੋਗ ਹੈ ਕਿ ਪੰਜਾਬ ਵਿਜੀਲੈਂਸ ਨੇ ਮਜੀਠੀਆ ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਉਹਨਾਂ ਤੇ ਆਪਣੀ ਆਮਦਨ 540 ਕਰੋੜ ਰੁਪਏ ਤੋਂ ਵੱਧ ਜਾਇਦਾਦ ਰੱਖਣ ਦਾ ਦੋਸ਼ ਹੈ। ਮਜੀਠੀਆ ਇਸ ਸਮੇਂ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਨੇ ਆਪਣੀ ਪਟੀਸ਼ਨ ਦੇ ਵਿੱਚ ਦਾਅਵਾ ਕੀਤਾ ਹੈ ਕਿ ਉਹ ਸਾਬਕਾ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਇਸ ਦੇ ਲਈ ਉਹਨਾਂ ਨੂੰ ਔਰੇਂਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇ। ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਸਜ਼ਾ ਯਾਫਤਾ ਅਤੇ ਅੰਡਰ ਟ੍ਰਾਇਲ ਕੈਦੀਆਂ ਤੋਂ ਵੱਖ ਬੈਰਕ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਉਹਨਾਂ ਦੀ ਸੁਰੱਖਿਆ ਬਣੀ ਰਹੇ। ਤਾਂ ਦੱਸ ਦਈਏ ਕਿ ਹੁਣ ਮੁੜ ਤੋਂ ਵਿਜੀਲੈਂਸ ਦੀ ਰੇਡ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ ਟੀਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ।
ਸਰ, ਕੀ ਅਪਡੇਟ ਹੈ, ਕਿਹੜੀ ਟੀਮ ਪਹੁੰਚੀ ਹੈ ਔਰ ਕੀ ਇਸ ਵੇਲੇ ਉਹਨਾਂ ਵੱਲੋਂ ਘਰ ਦੇ ਵਿੱਚ ਸਰਚ ਕੀਤੀ ਜਾ ਰਹੀ, ਕੀ ਜਾਣਕਾਰੀ ਹੈ?
ਪਿਛਲੇ ਦਿਨੀ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਉਹਦੀ ਇਨਵੈਸਟੀਗੇਸ਼ਨ ਦੇ ਸਬੰਧ 'ਚ ਹੀ ਅੱਜ ਉਹਨਾਂ ਦੀ ਰਿਹਾਇਸ਼ ਅੰਮ੍ਰਿਤਸਰ ਗ੍ਰੀਨ ਐਵਨਿਊ ਵਿਖੇ ਇੱਕ ਵਿਜੀਲੈਂਸ ਦੀ ਟੀਮ ਜਿਹੜੀ ਸਵੇਰੇ 11 ਵਜੇ ਤੋਂ ਆ ਕੇ ਸਾਰੇ ਹੀ ਉਸ ਘਰ ਦੀ, ਉਸ ਕੋਠੀ ਦੀ ਪ੍ਰਾਪਰਟੀ ਦੀ ਜਿਹੜੀ ਆ ਉਹ ਡਾਇਮੈਂਸ਼ਨਸ ਉਹਦੀਆਂ ਇਹਨਾਂ ਜਿਹੜੀ ਆ ਉਹ ਲਈਆਂ ਨੇ, ਜਿਹਦੇ ਵਿੱਚ ਮੂਵੇਬਲ ਐਂਡ ਇਮੂਵੇਬਲ ਪ੍ਰਾਪਰਟੀ ਸਾਰੀ ਜਿਹੜੀ ਆ ਉਹਦਾ ਵੀ ਵੇਰਵਾ ਇਹਨਾਂ ਅੱਜ ਕਲੈਕਟ ਕੀਤਾ। ਤੇ ਨਾਲ ਹੀ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਆ ਉਹ ਕੱਲ ਮੋਹਾਲੀ ਕੋਰਟ ਵਿੱਚ ਦਾਇਰ ਕਰ ਦਿੱਤੀ ਗਈ ਆ, ਜਿਸ ਦੀ ਤਰੀਕ ਪੇਸ਼ੀ ਜਿਹੜੀ ਆ ਉਹ ਕੁਝ ਦਿਨਾਂ ਤੇ ਨੈਕਸਟ ਆਉਣੀ ਆ, ਉਦੋਂ ਉੱਥੇ ਬਹਿਸ ਹੋਣੀ ਆ। ਤੇ ਵਿਜੀਲੈਂਸ ਦੀ ਟੀਮ ਜਿਹੜੀ ਆ ਉਹ ਐਵੀਡੈਂਸ ਆਪਣਾ ਪੂਰਾ ਕਰਨ ਵਾਸਤੇ, ਆਪਣੀ ਇਨਵੈਸਟੀਗੇਸ਼ਨ ਮੁਕੰਮਲ ਕਰਨ ਵਾਸਤੇ ਅੱਜ ਜਿਹੜੀ ਆ ਗ੍ਰੀਨ ਐਵਨਿਊ ਕੋਠੀ ਤੇ ਮਜੀਠਾ ਦਫ਼ਤਰ ਵਿਖੇ ਜਿਹੜੀ ਆ ਉਹ ਇਹਨਾਂ ਅੱਜ ਆਪਣੀ ਇਨਵੈਸਟੀਗੇਸ਼ਨ ਕੀਤੀ ਆ, ਜਿਹਦੇ ਵਿੱਚ ਤਕਰੀਬਨ ਮਿਣਤੀ ਕੀਤੀ ਗਈ।
ਪਰ ਜਿਸ ਤਰ੍ਹਾਂ ਪਹਿਲਾਂ ਵੀ ਵਿਜੀਲੈਂਸ ਨੇ ਜਾਂ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਬਹੁਤ ਸਾਰੇ ਮੋਬਾਈਲ, ਲੈਪਟਾਪ ਬਰਾਮਦ ਜਿਹੜੇ ਕੀਤੇ ਗਏ, ਤਾਂ ਅੱਜ ਕੀ ਬੇਸ ਜਾਂ ਕੀ ਆਧਾਰ ਬਣਾ ਕੇ ਜਿਹੜੀ ਸਰਚ ਕੀਤੀ ਜਾ ਰਹੀ?
ਦੇਖੋ, ਉਦਣ ਵੀ ਇੱਕ ਮੋਬਾਈਲ ਤੇ ਨਾਲ ਜਿਹੜਾ ਸੀ ਇੱਕ DVR ਬਰਾਮਦ ਹੋਈ। ਅੱਜ ਇਹੋ ਜਿਹੀ ਕੋਈ ਵੀ ਜਿਹੜੀ ਚੀਜ਼ ਆ ਨਾ ਹੀ ਉਹ ਲੱਭੀ ਗਈ ਆ, ਨਾ ਹੀ ਇੱਥੋਂ ਕੋਈ ਇਹੋ ਜਿਹੀ ਕੋਈ ਬਰਾਮਦਗੀ ਹੋਈ ਆ। ਸਿੰਪਲ ਉਹਨਾਂ ਮੈਜ਼ਰਮੈਂਟ ਕੀਤੀ ਆ ਸਾਰੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀ ਦੀ ਜਿਹੜੀ ਤੇ ਸਰਚ ਤਕਰੀਬਨ ਮੁਕੰਮਲ ਹੋ ਗਈ ਆ।
ਤੇ ਸਰਚ ਚੱਲ ਰਹੀ ਹੈ ਹਲੇ ਕਿ ਜਾਂ ਹੋ ਚੁੱਕੀ ਹੈ?
ਹੁਣ ਰਿਟਨ ਵਰਕ ਆਪਣਾ ਉਹ ਵਿਜੀਲੈਂਸ ਟੀਮ ਜਿਹੜੀ ਉਹ ਕਰ ਰਹੀ ਹੈ। ਹਾਂਜੀ।